ਸ੍ਰੀ ਅਕਾਲ ਤਖਤ ਸਾਹਿਬ ਦੇ jathedar giani raghbir singh ਦੇ ਬਿਆਨ ਤੋਂ ਬਾਅਦ ਹੁਣ ਜਿਹੜੀ ਭਰਤੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ, 5 ਮੈਂਬਰੀ ਕਮੇਟੀ ਨੇ ਹੁਣ ਆਪਣੀ ਮੀਟਿੰਗ ਰੱਖ ਲਈ ਹੈ। ਮੀਟਿੰਗ ਤੋਂ ਬਾਅਦ ਹੁਣ ਜਿਹੜੀ ਭਰਤੀ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲੰਬੇ ਸਮੇਂ ਤੋਂ ਜਾਂ ਫਿਰ ਕਹਿ ਲਈਏ 2-3 ਮਹੀਨਿਆਂ ਤੋਂ ਲਗਾਤਾਰ ਇਹ ਗੱਲ ਚੱਲ ਰਹੀ ਸੀ ਕਿ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ ਉਸ ਨੂੰ ਇਨ ਬਿਨ ਮੰਨਿਆ ਜਾਵੇ, ਪਰ ਜਿਸ ਤਰ੍ਹਾਂ akali dal ਬਾਦਲ ਦੇ ਵੱਲੋਂ ਭਰਤੀ ਆਪਣੇ ਤੌਰ ਦੇ ਉੱਤੇ ਕਰਾਈ ਗਈ ਸੀ akali dal ਦੇ ਵੱਲੋਂ, ਪਰ ਉਸ ਨੂੰ ਹੁਣ ਜਿਹੜੀ 7 ਮੈਂਬਰੀ ਕਮੇਟੀ ਸੀ ਉਸ ਦੇ ਵਿੱਚੋਂ 2 ਮੈਂਬਰ ਸੀ ਜਿਹੜੇ ਉਹ ਪਾਸੇ ਹੋ ਗਏ ਸੀ ਤੇ 5 ਮੈਂਬਰ ਜਿਹੜੇ ਸੀ ਉਹਨਾਂ ਨੇ ਖਾਰਜ ਕਰ ਦਿੱਤੀ ਸੀ। ਉਹ ਜਿਹੜੀ ਭਰਤੀ ਸੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਜਿਹੜੀ ਭਰਤੀ ਸ੍ਰੀ ਅਕਾਲ ਤਖਤ ਸਾਹਿਬ ਦੇ ਰਹਿਨੁਮਾਈ ਹੇਠ ਹੋਵੇਗੀ, ਅਸੀਂ ਉਹ ਮੰਨਾਂਗੇ। ਪਰ ਹੁਣ ਜਿਸ ਤਰ੍ਹਾਂ jathedar giani raghbir singh ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਵੀ ਜਿਹੜੀ 7 ਮੈਂਬਰੀ ਕਮੇਟੀ ਦੇ 5 ਮੈਂਬਰ ਰਹਿ ਗਏ ਨੇ, ਉਹੀ 5 ਮੈਂਬਰ ਆਪਣੀ ਇਸ ਪ੍ਰਕਿਰਿਆ ਨੂੰ ਅੱਗੇ ਤੋਰਨ, ਆਪਣਾ ਪ੍ਰਧਾਨ ਚੁਣਨ। ਹੁਣ ਉਹਨਾਂ ਦੇ ਵੱਲੋਂ ਮੀਟਿੰਗ ਰੱਖ ਲਈ ਗਈ ਹੈ। ਮੰਗਲਵਾਰ ਨੂੰ ਮੀਟਿੰਗ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋਣੀ ਹੈ। ਉਸ ਤੋਂ ਬਾਅਦ ਜਿਹੜੀ ਪ੍ਰਕਿਰਿਆ, ਉਹਦੀ ਰਣਨੀਤੀ ਹੈ, ਉਹ ਤਿਆਰ ਕਰੀ ਜਾਣੀ ਹੈ, ਉਹਦਾ ਖਾਕਾ ਤਿਆਰ ਕੀਤਾ ਜਾਣਾ ਕਿ ਭਰਤੀ ਕਿਵੇਂ ਹੋਵੇਗੀ। 7 ਮੈਂਬਰੀ ਕਮੇਟੀ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੀ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜੀ ਭਰਤੀ ਕੀਤੀ ਜਾਣੀ ਹੈ ਕਿ ਪੰਜਾਬ ਦੇ ਲੋਕ ਸਾਨੂੰ ਸਹਿਯੋਗ ਕਰਨ। ਹੁਣ ਇੱਥੇ ਸਵਾਲ ਇਹੀ ਖੜਾ ਹੁੰਦਾ ਕਿ ਜਿਹੜੀ 7 ਮੈਂਬਰੀ ਕਮੇਟੀ ਦੇ ਵਿੱਚੋਂ 5 ਮੈਂਬਰੀ ਕਮੇਟੀ ਰਹਿ ਗਈ ਸੀ, ਉਹਨਾਂ ਦੇ ਵੱਲੋਂ ਜਿਹੜੀ ਭਰਤੀ ਕੀਤੀ ਜਾਣੀ ਹੈ ਕਿ ਲੋਕ ਉਸ ਨੂੰ ਕਿੰਨਾ ਕੁ ਹੁੰਗਾਰਾ ਦਿੰਦੇ ਨੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ jathedar ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਜਾਂ ਫਿਰ ਕਹਿ ਲਈਏ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਜਾਂ ਫਿਰ ਹੋਰ ਅਕਾਲੀ ਲੀਡਰਾਂ ਦੇ ਵੱਲੋਂ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਇਹ ਤਾਂ ਗੱਲ ਤੈਅ ਹੈ ਹੁਣ ਕਿ ਹਰਜਿੰਦਰ ਸਿੰਘ ਧਾਮੀ ਨੇ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਕੀ ਕੋਰਾ ਜਵਾਬ ਦਿੱਤਾ ਵੀ ਮੈਂ ਵਾਪਸ ਨਹੀਂ ਆਉਣਾ, ਮੈਂ 7 ਮੈਂਬਰੀ ਕਮੇਟੀ ਦਾ ਹਿੱਸਾ ਨਹੀਂ ਬਣਨਾ। ਕਿਉਂਕਿ ਜਿਸ ਤਰ੍ਹਾਂ ਅੱਜ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਮੈਂ ਜਿਹੜਾ ਉਹਨਾਂ ਦੇ ਕੋਲ ਗਿਆ ਸੀ, ਉਹਨਾਂ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਮੈਂ ਤਾਂ ਗਿਆ ਸੀ, ਜਿਹੜੀ ਗੱਲਬਾਤ ਹੋਈ ਹੈ ਉੱਥੇ ਇਹ ਵੀ ਗੱਲ ਤੈਅ ਹੈ ਕਿ ਉਹਨਾਂ ਨੇ ਗੱਲ ਕਹਿਤੀ ਹੋਣੀ ਕਿ ਮੈਂ ਇਹਦੇ ਸ਼ਾਮਲ ਨਹੀਂ ਹੋਣਾ, ਕਿਉਂਕਿ ਅੱਜ ਉਹਨਾਂ ਨੇ ਤਾਂ ਹੀ ਗੱਲ ਕਿਹਾ ਵੀ ਜਿਹੜੇ 5 ਮੈਂਬਰ ਨੇ ਉਹੀ ਆਪਣਾ ਅਗਲਾ ਨਵਾਂ ਪ੍ਰਧਾਨ ਚੁਣਨ, ਕਿਉਂਕਿ ਇੱਕ ਵਾਰੀ ਉਹਨਾਂ ਨੇ ਜਾ ਕੇ ਦੇਖਿਆ ਵੀ ਉੱਥੇ ਜ਼ੋਰ ਤਾਂ ਲਾਇਆ ਹੋਊਗਾ ਵੀ ਜਿਹੜਾ ਵੀ ਤੁਸੀਂ ਆ ਜਾਓ ਮਨਾਉਣ ਦੇ ਵਾਸਤੇ, ਕਿਉਂਕਿ ਇੱਕ ਵਧੀਆ ਸ਼ਖਸੀਅਤ ਨੇ ਹਰਜਿੰਦਰ ਸਿੰਘ ਧਾਮੀ, ਉਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੀ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਵੀ ਇਹ ਗੱਲਬਾਤ ਕੀਤੀ ਗਈ ਹੈ। ਪਰ ਹੁਣ ਉਹਨਾਂ ਦੇ ਵੱਲੋਂ ਕੋਰਾ ਜਵਾਬ ਦੇਣ ਤੋਂ ਬਾਅਦ ਜਿਹੜੇ jathedar ਨੇ ਉਹ ਐਕਸ਼ਨ ਦੇ ਵਿੱਚ ਆਏ ਨੇ। ਗਿਆਨੀ ਰਘਬੀਰ ਸਿੰਘ ਹੋਰਾਂ ਦਾ ਇਹ ਵੀ ਗੱਲ ਕਹੀ ਹੈ ਕਿ ਜੇਕਰ ਮੈਨੂੰ ਹਟਾਇਆ ਜਾਂਦਾ ਤਾਂ ਮੈਂ ਤਾਂ ਬੈਗ ਦੇ ਵਿੱਚ ਕੱਪੜੇ ਪਾਏ ਹੋਏ ਨੇ। ਇਹ ਵੀ ਵੱਡਾ ਸਵਾਲ ਹੈ ਕੀ ਹੁਣ ਆਰ ਪਾਰ ਦੀ ਲੜਾਈ ਲੜਨ ਜਾ ਰਹੇ ਨੇ ਕਿ ਗਿਆਨੀ ਰਘਬੀਰ ਸਿੰਘ ਕੀ ਵੱਡਾ ਫੈਸਲਾ ਲੈਣ ਜਾ ਰਹੇ ਨੇ? ਹੁਣ ਜਿਹੜੀ 5 ਮੈਂਬਰੀ ਜਾਂ ਫਿਰ ਕਹਿ ਲਈਏ ਦੀ ਕਮੇਟੀ ਦੀ ਭਰਤੀ ਹੋਣੀ ਇੱਕ ਪਾਸੇ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਿ ਇੱਕ ਦੋ ਦਿਨ ਦੇ ਵਿੱਚ ਅਸੀਂ ਜਿਹੜੀ 5 ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਸੱਦਾਂਗੇ, ਉਹ ਵੀ ਹੁਕਮ ਦੇਣਗੇ, ਕੀ ਹੁਕਮ ਦਿੰਦੇ ਸਿਆਸੀ ਤੌਰ ਦੇ ਉੱਤੇ, ਧਾਰਮਿਕ ਤੌਰ ਦੇ ਉੱਤੇ ਕੀ ਕੁਝ ਚੱਲਦਾ, ਇਹ ਵੀ ਸਭ ਦੀ ਉੱਦੀਆਂ ਨਜ਼ਰਾਂ ਨੇ। ਹੁਣ ਸੋ ਇਹ ਕਹਿ ਸਕਦੇ ਹਾਂ ਕਿ ਜਿਹੜਾ ਹੁਣ ਮਾਰਚ ਦਾ ਪਹਿਲਾ ਹਫ਼ਤਾ ਇਹ ਹੁਣ ਬੜਾ ਖਾਸ ਰਹਿਣ ਵਾਲਾ ਹੈ, ਕਿਉਂਕਿ ਹੁਣ ਜਿਹੜਾ ਹੁਣ ਐਤਵਾਰ ਤੋਂ ਬਾਅਦ ਹੁਣ ਜਿਹੜਾ ਅਗਲਾ ਹਫ਼ਤਾ ਆਣਾ ਇਹਦਾ ਮਾਰਚ ਦੇ ਵਿੱਚ, ਇਹਦੇ ਵਿੱਚ ਬੜੇ ਉਤਰਾਅ ਚੜ੍ਹਾਅ ਵੇਖਣ ਨੂੰ ਮਿਲਣਗੇ, ਕਿਉਂਕਿ ਹੋ ਸਕਦਾ ਕਿ ਹੁਣ akali dal ਬਾਦਲ ਦੇ ਵੱਲੋਂ ਵੀ ਇਸ ਹਫ਼ਤੇ ਦੇ ਵਿੱਚ ਪ੍ਰਧਾਨ ਚੁਣਿਆ ਜਾਵੇ। ਹੁਣ ਜਿਹੜੀ 5 ਮੈਂਬਰੀ ਕਮੇਟੀ ਸੀ ਭਰਤੀ ਵਾਲੀ, ਉਹਨਾਂ ਨੇ ਵੀ ਆਪਣੀ ਮੀਟਿੰਗ ਮੰਗਲਵਾਰ ਦੀ ਰੱਖ ਲਈ ਹੈ। ਸੋ ਹੁਣ ਸਭ ਦੀਆਂ ਨਜ਼ਰਾਂ ਇਸੇ ਦੇ ਉੱਤੇ ਨੇ ਕਿ ਆਖਰਕਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਜਿਹੜੀ ਕਮੇਟੀ ਹੈ ਉਸ ਨੂੰ ਲੋਕ ਕਿੰਨਾ ਕੁ ਹੁੰਗਾਰਾ ਦੇਣਗੇ, ਕਿ ਜਿਹੜੇ ਦੂਜੇ ਲੋਕ ਨੇ ਜਾਂ ਫਿਰ ਕਹਿ ਲਈਏ akali dal ਬਾਦਲ ਵਾਲੀ ਜਿਹੜੀ ਭਰਤੀ ਹੈ ਉਹਨੂੰ ਕਿੰਨਾ ਕੁ ਦੇਣਗੇ, ਕਿਉਂਕਿ ਹੁਣ ਦਾਅਵੇ ਕੀਤੇ ਜਾ ਰਹੇ ਨੇ ਕਿ 33-35 ਲੱਖ ਦੇ ਲਗਭਗ ਜਿਹੜੀ ਭਰਤੀ ਹੈ ਉਹ ਕੀਤੀ ਗਈ ਹੈ, 10 ਲੱਖ ਭਰਤੀ ਉਹਨਾਂ ਦੇ ਕੋਲ ਵਾਪਸ ਤੇ ਜਮ੍ਹਾਂ ਕਰਵਾਈ ਗਈ ਦਫ਼ਤਰ ਦੇ ਵਿੱਚ। ਪਰ ਹੁਣ ਗੱਲ ਇੱਥੇ ਇਹੀ ਹੈ ਵੀ ਅਕਾਲ ਤਖਤ ਦੀ ਜਿਹੜੀ ਭਰਤੀ ਹੈ ਉਹ ਕਿੰਨੀ ਹੁੰਦੀ ਹੈ ਜਾਂ ਫਿਰ ਜਿਹੜੀ akali dal ਬਾਦਲ ਦੇ ਵੱਲੋਂ ਕੀਤੀ ਗਈ ਉਹ ਕਿੰਨੀ ਹੁੰਦੀ ਹੈ। ਹੁਣ ਸਵਾਲ ਇੱਥੇ ਹੈ ਵੀ ਭਰਤੀ ਹੋ ਸਕਦੀ ਹੈ ਜਿੰਨੀ ਮਰਜ਼ੀ ਕਰ ਲਓ, ਹੋ ਸਕਦਾ ਕਿ ਜਿਹੜੀ ਅਕਾਲ ਤਖਤ ਸਾਹਿਬ ਦੇ ਵੱਲੋਂ 35 ਲੱਖ ਜਾਂ 30 ਲੱਖ ਦਾ ਪਾਰ ਵੀ ਇੱਕ ਕਰਜ਼ੇ ਜਿਹੜਾ ਇੱਕ ਏਰੀਆ ਹੁੰਦਾ, ਪਰ ਸਵਾਲ ਤਾਂ ਇੱਥੇ ਵੀ ਉਹਨੂੰ ਵੋਟਾਂ ਦੇ ਵਿੱਚ ਕਿਵੇਂ ਕਨਵਰਟ ਕਰੋਗੇ ਤੁਸੀਂ, ਵੋਟਾਂ ਦੇ ਵਿੱਚ ਕਿਵੇਂ ਜਾਓਗੇ, ਕਿਉਂਕਿ ਭੀੜ ਹੋਣੀ ਵੱਖਰੀ ਗੱਲ ਹੈ। ਭੀੜ ਮੈਂ ਤਾਂ ਗੱਲ ਕਹਿ ਰਿਹਾ ਕਿਉਂਕਿ ਆਪਾਂ ਰੈਲੀਆਂ ਦੇ ਵਿੱਚ ਭੀੜ ਕਰ ਲੈਂਦੇ ਆ, ਇਕੱਠ ਕਰ ਲੈਂਦੇ ਆ, ਰੋਡ ਸ਼ੋਆਂ ਦੇ ਵਿੱਚ ਕਰ ਲੈਂਦੇ ਆ ਨਾ, ਪਰ ਉਹਨੂੰ ਵੋਟਾਂ ਦੇ ਵਿੱਚ ਕਨਵਰਟ ਕਰਨਾ ਬੜਾ ਮੁਸ਼ਕਲ ਹੁੰਦਾ ਹੈ। ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਆਪਾਂ ਥੋੜ੍ਹਾ ਜਿਹਾ ਜੇਕਰ ਝਾਤ ਮਾਰ ਲਈਏ ਤਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਜਦੋਂ ਮਨਪ੍ਰੀਤ ਬਾਦਲ ਹੋਰਾਂ ਦੀ ਪਾਰਟੀ ਸੀ ਪੀਪੀ, ਤਾਂ ਕਿੰਨੇ ਇਕੱਠ ਹੁੰਦੇ ਸੀ। ਸੁਖਪਾਲ ਸਿੰਘ ਖਹਿਰਾ ਦੀ ਪਾਰਟੀ 'ਚ ਉਦੋਂ ਵੀ ਇਕੱਠ ਹੋਏ ਸੀ, ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਨੇ ਪਾਰਟੀ ਬਣਾਈ ਸੀ, ਜਾਂ ਫਿਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਬਣਾਈ ਹੈ, ਜਾਂ ਹੋਰ ਕਈ ਪਾਰਟੀਆਂ ਪੰਜਾਬ ਦੇ ਵਿੱਚ ਉੱਭਰੀਆਂ ਨੇ, ਬਣੀਆਂ ਨੇ, ਇਕੱਠ ਉੱਤੇ ਹੋਏ ਨੇ, ਪਰ ਵੋਟਾਂ ਦੇ ਵਿੱਚ ਕਨਵਰਟ ਨਹੀਂ ਹੁੰਦੇ। ਕਿਉਂਕਿ ਜਿਸ ਤਰ੍ਹਾਂ ਹੁਣ ਲੱਖਾ ਸਿਧਾਣਾ ਇੱਕ ਗੱਲ ਕਹਿੰਦੇ ਨੇ, ਕਹਿੰਦੇ ਹੁਣ ਤੁਸੀਂ ਇਕੱਠ ਕਰ ਦਿੰਦੇ ਹੋ ਪਰ ਤੁਸੀਂ ਵੋਟਾਂ ਸਾਨੂੰ ਨਹੀਂ ਪਾਉਂਦੇ ਹੈਗੇ। ਜਿਸ ਤਰ੍ਹਾਂ ਅੱਜ ਅਮਿਤੋਜ ਮਾਨ ਹੋਰਾਂ ਦਾ ਬਿਆਨ ਸੀ ਕਿ ਪੰਜਾਬ ਦੇ ਲੋਕਾਂ ਨੇ ਤਾਂ ਇਹ ਗੱਲ ਕੀਤੀ ਹੋਈ ਹੈ ਵੀ ਧਰਨਿਆਂ ਵਾਸਤੇ ਵੱਖਰੇ ਬੰਦੇ ਰੱਖੇ ਹੋਏ ਨੇ, ਮਤਲਬ ਮੁੱਦੇ ਚੱਕਣ ਵਾਸਤੇ ਵੱਖਰੇ ਬੰਦੇ ਰੱਖੇ ਹੋਏ ਨੇ ਤੇ ਵੋਟਾਂ ਪਾਉਣ ਵਾਸਤੇ ਵੱਖਰੇ ਬੰਦੇ ਰੱਖੇ ਹੋਏ ਨੇ। ਮਤਲਬ ਗੱਲ ਇੱਥੇ ਇਹ ਗੱਲ ਆਉਂਦੀ ਹੈ ਵੀ ਹੁਣ akali dal ਦੇ ਲਈ ਇਹ ਹੋਊਗਾ, ਜੇਕਰ ਦੋ ਫਾੜ ਏਦਾਂ ਹੁੰਦੀ ਹੈ, akali dal ਇੱਕ ਵੱਖਰਾ ਜਾਂ ਨਵੀਂ ਭਰਤੀ ਸ਼ੁਰੂ ਹੁੰਦੀ ਹੈ ਤੇ akali dal ਬਾਦਲ ਵੱਖਰੇ ਚੱਲਦੇ ਆ, ਤਾਂ ਨੁਕਸਾਨ akali dal ਦਾ ਹੈ, ਨੁਕਸਾਨ ਸਿੱਖ ਰਾਜਨੀਤੀ ਦਾ ਹੈ। ਕਿਉਂਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਿੱਖ ਰਾਜਨੀਤੀ ਜਦੋਂ ਦੀ ਦੋ ਫਾੜ ਹੋਈ ਹੈ, ਕਹਿ ਲਈਏ ਜਦੋਂ ਦੂਜੀ ਪਾਰਟੀ ਦੇ ਵਿੱਚ ਚਲੀ ਗਈ ਹੈ, ਉਦੋਂ ਤੋਂ ਲੈ ਕੇ akali dal ਹਾਸ਼ੀਏ ਦੇ ਉੱਤੇ ਹੈ। ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ akali dal ਦਾ ਇਤਿਹਾਸ ਭਾਰਤ ਦੀ ਹਿਸਟਰੀ ਦੇ ਵਿੱਚ, ਭਾਰਤ ਦੀ ਰਾਜਨੀਤੀ ਦੇ ਵਿੱਚ ਇੱਕ ਵੱਖਰਾ ਹੈ, ਅਨਮੋਲ ਹੈ, ਮੋਹਰੀਆਂ ਦੇ ਵਿੱਚ ਹੈ। ਕਿਉਂਕਿ ਆਜ਼ਾਦੀ ਦੇ ਵਿੱਚ ਜਿੰਨਾ akali dal ਦਾ ਯੋਗਦਾਨ ਸੀ ਉਨਾ ਹੋਰਾਂ ਦਾ ਵੀ ਸੀ, ਪਰ akali dal ਦਾ ਵੱਧ ਸੀ, ਕਿਉਂਕਿ ਪੰਜਾਬ ਨੇ ਆਜ਼ਾਦੀ ਦੇ ਵਿੱਚ ਆਪਣਾ ਜਿਹੜਾ ਵੱਖਰਾ ਯੋਗਦਾਨ ਪਾਇਆ ਉਹਦੀ ਅੱਜ ਵੀ ਆਪਾਂ ਇਤਿਹਾਸ ਦੇ ਉੱਤੇ ਜੇਕਰ ਜਾ ਕੇ ਦੇਖੀਏ ਤਾਂ ਉਹ ਦੱਸਣ ਦੀ ਲੋੜ ਨਹੀਂ, ਸਭ ਦੇ ਸਾਹਮਣੇ ਹੈ। ਜਿਸ ਤਰ੍ਹਾਂ ਜੋ ਕੁਝ ਹੋਇਆ akali dal ਨੇ 1920 ਤੋਂ ਬਾਅਦ ਜਿਸ ਤਰ੍ਹਾਂ ਮੁਗਲ ਜਿਹੜੇ ਅੰਗਰੇਜ਼ ਸੀ ਉਹਨਾਂ ਦੇ ਖਿਲਾਫ, ਅੰਗਰੇਜ਼ਾਂ ਦੇ ਖਿਲਾਫ ਜਿਸ ਤਰ੍ਹਾਂ ਲੜਦੇ ਆਏ ਨੇ, ਉੱਦਾਂ ਉਸ ਤੋਂ ਬਾਅਦ ਜੋ ਹਾਲਾਤ ਬਣਦੇ ਗਏ, ਆਜ਼ਾਦੀ ਮਿਲੀ, ਆਜ਼ਾਦੀ ਤੋਂ ਬਾਅਦ ਪੰਜਾਬ ਨੂੰ ਜਿਸ ਤਰ੍ਹਾਂ ਅਣਗੌਲਿਆ ਗਿਆ, ਪੰਜਾਬ ਦੀ ਰਾਜਨੀਤੀ ਨੂੰ ਜਾਂ ਫਿਰ ਅਕਾਲੀ ਲੀਡਰਸ਼ਿਪ ਨੂੰ ਜਾਂ ਫਿਰ ਸਿੱਖ ਵੋਟਰ ਨੂੰ ਜਿਸ ਤਰ੍ਹਾਂ ਅਣਗੌਲਿਆ ਗਿਆ, ਜਿਸ ਤਰ੍ਹਾਂ ਉਹਦੀ ਮਤਲਬ ਕਹਿ ਦਈਏ ਕਿਰਦਾਰ ਕੁਸ਼ੀ ਕੀਤੀ ਗਈ, ਜੋ ਕੁਝ ਹੁੰਦਾ ਰਿਹਾ ਹੁਣ ਤੱਕ ਉਹ ਸਾਰਾ ਸਾਹਮਣੇ ਹੈ। ਪਰ ਹੁਣ ਜੇਕਰ ਆਪਸ ਦੇ ਵਿੱਚ ਹੀ ਸਿੱਖ ਰਾਜਨੀਤੀ ਜਾਂ ਜਿਹੜੇ ਆਪਸ ਦੇ ਵਿੱਚ ਹੀ ਜਿਹੜੇ ਪੰਜਾਬ ਦੇ ਲੋਕ ਨੇ ਜਾਂ ਫਿਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹ ਆਪਸ ਦੇ ਵਿੱਚ ਜੁੰਡੋ ਜੁੰਡੀ ਹੋਵੇਗੀ ਤਾਂ ਨੁਕਸਾਨ ਕਿਹਦਾ ਹੈ? ਨੁਕਸਾਨ ਸਿੱਖ ਕੌਮ ਦਾ ਹੈ, ਕਿਉਂਕਿ akali dal ਵਰਗੀ ਖੇਤਰੀ ਪਾਰਟੀ ਹੋਣਾ ਪੰਜਾਬ ਦੇ ਲਈ ਜ਼ਰੂਰੀ ਹੈ। ਕਿਉਂਕਿ ਜੇਕਰ ਇਕੱਠੇ ਹੋਣਗੇ, ਇੱਕ ਮੰਚ ਦੇ ਉੱਤੇ ਹੋਣਗੇ ਤਾਂ ਬੇਬਾਕੀ ਦੇ ਨਾਲ ਪੰਜਾਬ ਦੇ ਨਹੀਂ ਸਗੋਂ ਸਿੱਖਾਂ ਦੇ ਮੁੱਦੇ ਵੀ ਜਿਹੜੇ ਵੱਡੇ ਪੱਧਰ ਦੇ ਉੱਤੇ ਉਹ ਚੁੱਕਦੇ ਰਹਿਣਗੇ। ਨਹੀਂ ਕੋਈ ਮੁੱਦਾ ਚੁੱਕਦੇ ਆ ਤਾਂ ਜਿਹੜੇ ਦੂਜੇ ਪਾਰਟੀ ਦੇ ਵਿੱਚ ਬੈਠੇ ਸਿੱਖ ਨੇ ਜਿੱਥੇ ਉਹਨੇ ਉਹ ਕਿਸੇ ਉਹਦੇ ਵਿੱਚ ਨੁਕਸ ਕੱਢ ਕੇ ਉਹ ਆਪਣਾ ਰਾਗ ਲਾਪ ਦਿੰਦੇ ਨੇ। ਸੋ ਹੁਣ ਵੇਖਣਾ ਬੇਹੱਦ ਖਾਸ ਹੀ ਹੋਵੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ 7 ਮੈਂਬਰੀ ਕਮੇਟੀ ਤੋਂ 5 ਮੈਂਬਰੀ ਕਮੇਟੀ ਰਹਿ ਗਈ ਸੀ, ਇਹਦੀ ਕੀ ਭੂਮਿਕਾ ਰਹਿੰਦੀ ਹੈ, ਕਿੰਨਾ ਕੁ ਹੁੰਗਾਰਾ ਮਿਲਦਾ, ਕੀ ਕੁਝ ਹੋਵੇਗਾ, ਸਭ ਦੇ ਸਾਹਮਣੇ ਹੈ। ਸੋ ਸਭ ਦੀ ਨਜ਼ਰ ਟਿਕੀਆਂ ਹੋਈਆਂ ਨੇ, ਫਿਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।